ਲਾਓ ਲਾਓ ਲਾਓ, ਜਲਦੀ ਕਰੋ। ਲਿਆਂਦੇ ਜੇ ਨਾ।
ਆਪੇ ਨਾ ਫਰੂਟ ਫਰਾਟ ਦਾ ਨੁਕਸਾਨ ਨਾ ਕਰਿਓ, ਕੋਈ ਗੱਲ ਨਹੀਂ। ਬਾਕੀ ਆਪਣਾ ਇਹਨਾਂ ਨੂੰ ਆਪੇ ਸਵੇਰੇ ਕਹਿ ਦਾਂਗੇ। ਲਾਓ ਉਹਨਾਂ ਦੀ। ਬਾਕੀ ਅੱਗੇ ਅੱਗੇ ਫੜ ਲਓ।
ਇਹਨੂੰ ਫਰੰਟ ਤੇ ਪਾਉਣਾ ਵੀ ਆ। ਹਾਂ।
ਸ਼ਿਵਮ, ਇੱਧਰ ਹੋਇਆ, ਇੱਧਰ ਹੋਇਆ।
ਆ ਚੁੱਕੋ ਚੁੱਕੋ ਯਾਰ। ਆਓ ਅਗਲਾ ਕਰ ਚੱਲ, ਆਓ ਟੇਬਲ ਚੁੱਕ ਨਾ। ਆ ਆ ਬਾਹਰ ਬਾਹਰ।
ਸੰਦੀਪ ਭਾਜੀ, ਹੱਥ ਪਾਇਓ, ਧਿਆਨ ਨਾਲ, ਧਿਆਨ ਨਾਲ।
ਗੁਰਨਾਮ, ਆ ਇੱਧਰ ਆਓ, ਚੁੱਕੋ।
ਅੱਦਾਂ ਹੀ ਸੁੱਟ ਦੋ।
ਉਹ ਤੱਕ ਹੋਰ ਇੱਧਰੋਂ ਲਾ ਕੇ ਧੱਕ ਦੇ।
ਧੱਕ ਦੇ।
ਖੜਾ ਤੋੜ ਆ ਤੋੜ ਯਾਰ।
ਹਾਂਜੀ, ਚੱਕੋ ਤੋੜ
ਨਾਲ ਹੀ ਬਾਹਰ ਕੱਢ ਵਾਲਾ ਨਹੀਂ ਤਾਂ ਧੱਕੇ ਕਰ ਦਿੰਦੇ ਨੇ।
ਇਹਨਾਂ ਨੂੰ ਕਰੋ।
ਇਹ ਇਹ ਤੇ ਢਾਉਣਾ ਹੀ ਪੈਣਾ ਆ ਉਦਾਂ ਗੱਲ।
ਭਾਈ ਸਾਹਿਬ, ਅੰਦਰ ਕਰ ਲਓ। ਨੁਕਸਾਨ ਜੇ ਤੋਂ ਬਾਅਦ ਨੁਕਸਾਨ ਹੋ ਗਿਆ, ਫਿਰ ਸਾਨੂੰ ਦਿਓ ਨਾ। ਤੁਸੀਂ ਤੇ ਹਟਦੇ ਹੀ ਨਹੀਂ ਜੇ।
ਜਿਹੜੀਆਂ ਵਧੀਆ ਨੇ ਤੇ ਕੰਧਾਂ ਨੂੰ ਢਾਓ।
ਇਹ ਵੀ ਤੁਹਾਨੂੰ ਕਰ ਕਰ ਉਹ ਖੜਾ ਢਾਇਆ।
ਕਰੋ ਐ ਥੋੜਾ ਜਿਹਾ ਲੈ ਕੇ ਥੜਾ ਢਾਹ ਕੇ ਤੇ ਤੁਸੀਂ ਆ ਲੈ ਕੀ ਆ, ਕੀ ਆ ਇਹ?
ਇਹ ਵੇਖੋ, ਇਹ ਟੀਨਾ ਨਹੀਂ, ਇਹ
ਦੱਸੋ।
ਇਹ ਵੀ ਢਾਹ ਲੱਗੇ।
ਇਹ ਥੋੜਾ ਜਿਹਾ ਆ ਵੇਖੋ ਸਾਰੇ, ਆ ਵੇਖੋ ਜਿੱਥੇ ਟਰੱਕ ਰੱਖਿਆ ਕੋਈ ਨਹੀਂ। ਅੱਗੇ ਦੁਕਾਨਾਂ ਦਾ ਕੰਮ ਹੈ ਨਹੀਂ, ਆਹ ਦੁਕਾਨਾਂ ਦਾ ਕੰਮ ਹੈ ਨਹੀਂ ਵੀ ਤੁਸੀਂ ਢਾਉਂਦੇ। ਉਹ ਸਾਰਾ ਕੁਝ ਪਛਾਣ ਕਰਕੇ ਰੱਖੋ, ਤੁਸੀਂ ਨਹੀਂ ਹਟੇ। ਹੁਣ ਹੁਣ ਜੇ ਇਨਕਰੋਚਮੈਂਟ ਹੋਈ ਆ ਤੇ ਹੁਣ ਤੁਹਾਨੂੰ ਉਹਦਾ ਪੈ ਗਿਆ।
ਸਾਹਿਬ ਜੀ, ਅਸੀਂ ਮਾੜੇ ਬੰਦੇ ਸਾਰੀ।
ਦੂਜੀ ਗੱਲ, ਜੇ ਅਸੀਂ ਚਾਹੀਏ ਤੇ ਤੁਸੀਂ ਉੱਥੇ ਕਾਰੋਬਾਰ ਕਰੋਗੇ। ਜੇ ਅਸੀਂ ਸੀਲ ਕਰਤੀ ਸਾਰੀ ਮੱਛੀ ਮੰਡੀ, ਅਸੀਂ ਕੋਈ ਕਿਰਾਇਆ ਨਹੀਂ ਲਵਾਂਗੇ। ਅਸੀਂ ਅੱਗੇ ਤੋਂ ਕੋਈ ਵੀ ਨਹੀਂ ਤੁਹਾਡੀ ਦੁਕਾਨ ਖੋਲਣ ਦੇ।
ਸਾਹਿਬ ਜੀ, ਆਪਾਂ ਤੁਹਾਡੇ ਕੋਲ ਰਿਕਵੈਸਟ ਕੀਤੀ ਆ, ਤੁਹਾਡੇ ਕੋਲ ਬੇਨਤੀ ਕੀਤੀ ਸਰ।
ਜੇ ਕਹੇਗਾ ਤਾਂ ਰਿਪੇਅਰ ਕਰਾ ਦਾਂਗੇ, ਜੇ ਕਹੇਗਾ ਤਾਂ ਰਿਪੇਅਰ ਕਰਾ ਦਾਂਗੇ।
ਨਹੀਂ, ਚਲੋ ਤੁਹਾਡੀ ਮਾਲਕੀ ਨਹੀਂ ਜਿਹੜੀ ਇਸ਼ੂ ਕਰਨਾ ਪਿਆ ਅੱਗੇ, ਉਹ ਦੁਕਾਨ ਵੀ ਕਮੇਟੀ ਨੇ ਮੁਰੰਮਤ ਕਰਾ ਦੇਣੀ, ਕਮੇਟੀ ਦੀ ਮਾਲਕੀ ਹੈ।
ਜੇ ਚੱਲੋਗੇ ਸਵਾਦ ਨਾ ਦੇ ਕਰਾ ਦਾਂਗੇ, ਪਰ ਜੇ ਏਦਾਂ ਇਸ਼ੂ ਬਣਾ ਕੇ ਗੱਲ ਕਰਨੀ, ਅਸੀਂ ਨਹੀਂ ਉਹ ਕਰਨ ਦੇਣੀ ਦੁਕਾਨ।
ਸਾਹਿਬ ਜੀ, ਅਸੀਂ ਵੇਖੋ ਤੁਸੀਂ, ਸਾਹਿਬ ਜੀ, ਅਸੀਂ ਤੁਹਾਡੇ ਕੋਲ ਰਿਕੁਐਸਟ ਕੀਤੀ।
ਤੇ ਸ਼ਟਰ ਤੋਂ ਬਾਹਰ ਆਪਾਂ ਸਮਾਨ ਨਹੀਂ ਰੱਖ ਸਕਦੇ, ਤੁਹਾਨੂੰ ਪਤਾ।
ਸਾਹਿਬ ਜੀ, ਅਸੀਂ
ਡੇਢ ਥੜਾ ਟੈਕਸ ਪਹਿਲਾਂ
ਕਿੰਨੀ ਵਾਰ ਤੁਹਾਨੂੰ ਸਮਝਾਇਆ,
ਅਸੀਂ
ਲੱਗਦਾ ਸੀ,
ਕਿੰਨੀ ਵਾਰ ਸਮਝਾਇਆ ਤੁਹਾਨੂੰ।
ਸਾਰੀ ਗੱਲ ਮੰਨਦੇ ਆ ਸਰ, ਅਸੀਂ ਤੁਹਾਡੀ ਸਾਰੀ ਗੱਲ ਮੰਨਦੇ ਆ।
ਪਹਿਲਾਂ ਥੜਾ ਟੈਕਸ ਲੱਗਦਾ ਸੀ ਡੇਢ ਦੋ ਫੁੱਟ ਤੇ ਥੜੇ ਡੇਢ ਦੋ ਫੁੱਟ ਦਾ ਥੜਾ ਵੀ ਨੀ ਤੁਸੀਂ ਬਣਾ ਸਕਦੇ।
ਸਾਰਾ ਮੱਲ ਕੇ ਤੁਸੀਂ ਬੈਠੇ ਜੇ,
ਕੋਈ ਗੱਲ ਨਹੀਂ, ਰਿਪੇਅਰ ਹੋ ਜਾਏਗੀ, ਉਹ ਮੁਰੰਮਤ ਕਰਾ ਦੇ।
ਮੁਰੰਮਤ ਕਰਾ ਦਾਂਗੇ। ਜੇ
ਨਹੀਂ, ਪਰ ਸਰ ਇਹ
ਹੋ ਜਾਏਗੀ
ਏਦਾਂ ਰੌਲਾ ਪਾਇਆ,
ਕੋਈ ਗੱਲ
ਯਾਰ, ਜੋ ਤੈਨੂੰ ਕਹਤਾ ਹੋ ਜਾਏਗੀ ਯਾਰ।
ਏਦਾਂ ਕਰੋਗੇ ਤਾਂ ਫੇਰ ਅਸੀਂ ਇੱਕ ਦੁਕਾਨ ਨਹੀਂ ਖੁੱਲਣ ਦੇਣੀ ਇੱਥੇ।
ਸਾਹਿਬ ਖੜਾ, ਪ੍ਰਸ਼ਾਸਨ ਖੜਾ ਵਾ,
ਨਾਲੇ ਮੈਂ ਮੈਂ ਤਾਂ ਸੋਚਿਆ ਤੇਰੀ ਮਾਲਕੀ ਆ, ਉਹ ਮਾਲਕੀ ਸਰਕਾਰੀ
ਮਾਲਕੀ ਸਾਡੀ ਹੈ ਜੀ, ਸਾਡੀ ਮਾਲਕੀ ਆ,
ਏਡੀਸੀ ਸਾਹਿਬ ਖਲੋਤੇ ਆ ਤੁਹਾਡੇ ਕੋਲ,
ਉਹ
ਸਾਹਿਬ
ਮਾਲਕ ਸ਼ਹਿਰ ਤੇ
ਸਾਡੀਆਂ ਦੁਕਾਨਾਂ ਸਾਰੀਆਂ।
ਤੁਹਾਡੀ ਗੱਲ ਸਾਰੀ ਮ- ਮੰਨਦਾ ਵਾ, ਪਰ ਸਾਰੀ
ਖਲੋਤੇ ਆ। ਰਿਪੇਅਰ ਹੋ ਜਾਏਗੀ ਯਾਰ, ਰਿਪੇਅਰ ਹੋ ਜਾਏਗੀ, ਹੋ
ਕਰ ਦਾਂਗੇ ਰਿਪੇਅਰ।
ਅੱਜ ਅੱਜ ਕੇ ਮੁਰੰਮਤ।
ਜਾਏਗੀ ਯਾਰ।
This is not your point, ਇਹ ਤੁਹਾਡੀ ਨਹੀਂ ਹੈ, ਤੁਹਾਡੇ ਅਕੋਰਡਿੰਗਲੀ ਜੇ ਅੱਧਾ
ਮੈਂ ਇੱਕ ਹੱਥ ਜੋੜ ਕੇ ਤੁਹਾਡੇ ਕੋਲ ਬੇਨਤੀ ਤੁਸੀਂ ਮੈਨੂੰ ਅੱਧਾ ਘੰਟਾ, ਮੈਂ ਤੁਹਾਡੇ ਕੋਲ ਰਿਕੁਐਸਟ ਮੰਗੀ, ਮੈਂ ਤੁਹਾਨੂੰ ਬੋਲਿਆ ਸਰ ਅੱਧਾ ਘੰਟਾ ਦਿਓ ਮੈਨੂੰ।
ਉਹਦੀ ਉਹਦੀ ਮੁਰੰਮਤ ਮੈਂ ਕਰਾ ਕੇ ਹਾਂ ਹਾਂ
ਤੁਹਾਡੇ ਮੁਲਾਜ਼ਮਾਂ ਨੇ ਨਾਲ ਹੀ ਸਾਹਿਬ ਜੀ ਟੀਨਾਂ ਵੀ ਸੁੱਟਤੀਆਂ ਜੇ, ਨਾਲ ਹੀ ਸਭ ਕੁਝ ਤੋੜਤਾ। ਸਾਹਿਬ ਜੀ, ਮੈਂ ਮੈਂ ਤੁਹਾਡੇ ਕੋਲ ਇਹ ਕੋਈ ਗੱਲ ਥੋੜੀ, ਮੈਂ ਕਹਿੰਦਾ ਰਹਿ ਗਿਆ ਕਿ ਸਾਹਿਬ ਜੀ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਹਿ ਤਾ, ਫੇਰ ਵੀ ਸਾਹਿਬ ਜੀ ਉਹ ਤੋੜ ਕੇ ਦੇਖੋ ਇਹ ਕਿੰਨਾ ਨੁਕਸਾਨ ਕਰਦਾ। ਮੈਂ ਹੁਣ ਮੇਰਾ ਅੰਦਰ ਚੱਲ
ਅੱਗੇ ਦੁਕਾਨਾਂ ਤੇ ਗਾਹਕ ਹੈ ਨਹੀਂ ਤੇ ਫੇਰ ਆਣ ਕੇ ਚਾਰ ਵਜੇ ਦੇ ਆਣ ਕੇ ਪਏ ਦੇ ਈ ਓ।
ਯਾਰ ਪੰਜ ਵਜੇ ਦੇ ਮੈਂ ਆਪਾਂ ਫੇਰ ਲੱਗੇ ਦੇ ਆ।
ਚਾਰ ਵਜੇ ਦੇ ਪਏ ਦੇ ਇਹਦੇ ਨੋਟਿਸ ਦੇਣ।
ਭਾਜੀ, ਪੰਜ ਵਜੇ ਦਾ ਆਪਾਂ ਫੇਰ ਲੱਗੇ ਆ ਸਰ, ਦੁਕਾਨਾਂ ਵੇਖੋ ਛੱਤ ਤੋੜਦੀ।
ਬਾਰ-ਬਾਰ ਲੋਕਾਂ ਤੋਂ ਸਾਨੂੰ ਕੰਪਲੇਨਾਂ, ਰਿਕੁਐਸਟ ਜਾਂ ਬਾਰ-ਬਾਰ WhatsApp ਦੇ ਮਾਧਿਅਮ ਰਾਹੀਂ, ਫੋਨ ਰਾਹੀਂ ਆਉਂਦੀ ਸੀਗੀ ਕਿ ਇਹ ਜਿਹੜੀ ਰੋਡ ਹੈ, ਇੱਥੇ ਕਾਫੀ ਰਸ਼ ਰਹਿੰਦਾ ਤੇ ਨਾ ਇੱਥੋਂ ਕੋਈ ਲੰਘ ਸਕਦਾ। ਸਪੈਸ਼ਲੀ ਦੁੱਖ ਉਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਜਾਂ ਫਿਰ ਵੀ ਨਾ ਲੰਘ ਪਾਏ, ਜਿਹੜੇ ਪੰਦਰਾਂ ਵੀਹ ਮਿੰਟ ਇੱਥੇ ਖਰਾਬ ਹੋ ਜਾਏ, ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਹੈ। ਹੁਣ ਜੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ, ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ, ਮਤਲਬ ਅੱਜ ਨਹੀਂ, ਮੈਂ ਕਹਾਂਗਾ ਕਿ ਅੱਜ ਤੋਂ ਪੰਜ ਸੱਤ ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ ਸਾਰੇ ਸਾਡੇ ਸ- ਆਪਣੇ ਸ਼ੋਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਨਾਜਾਇਜ਼ ਤੌਰ 'ਤੇ ਸੜਕ ਨਾ ਮੱਲੀਏ।
ਤੇ ਇਸ ਕਰਕੇ ਅੱਜ ਇਹੀ ਸਾਡੀ ਇਨਕਰੋਚਮੈਂਟ ਛਡਾਉਣ ਦੀ ਜਿਹੜੀ ਕਾਰਵਾਈ ਹੈ, ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ, ਤਾਂ ਕਿ ਆਵਾਜਾਈ ਲੋਕਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ, ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ। ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ, ਇਹਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਇੱਕ ਚੀਜ਼ ਬੜੀ ਜ਼ਰੂਰੀ ਹੈ, ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ, ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇਹੜੀਆਂ ਵੀ ਲੱਗੀਆਂ ਸੀ। ਅਸੀਂ ਕਿਸੇ ਤਰ੍ਹਾਂ ਦੀ ਕਿਸੇ ਸਬਜ਼ੀ ਨੂੰ ਨਹੀਂ ਛੇੜਿਆ, ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ। ਹੁਣ ਇਹ ਤੁਸੀਂ ਵੇਖਿਆ ਹੋਏਗਾ, ਪਿੱਛੇ ਅਸੀਂ ਜੇ ਟੀਨਾਂ ਜੇ ਕਿਨੇ ਸੜਕ 'ਤੇ ਪਾਈਆਂ, ਉਹ ਜ਼ਰੂਰ ਲਾਹ ਦਿੱਤੀਆਂ, ਬਟ ਕਿਸੇ ਦੀ ਰੇਹੜੀ ਗਰੀਬ ਦੀ ਲੱਗੀ, ਉਹ ਨਹੀਂ ਛੇੜਿਆ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਵੀ ਕਰਦਾ, ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇਹੜੀ ਹੈ, ਆਪਣੀ ਜਿੱਥੇ ਖੁੱਲ੍ਹੀ ਜਗ੍ਹਾ ਤੁਸੀਂ ਲਾ ਲਓ, ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਰਹਿੰਦਾ, ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ, ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ, ਉਹ ਰੋਡ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕਰੋਚਮੈਂਟ ਜਿਹੜੀ ਹੈ ਬਰਖਾ ਆਪਣੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਮੇਰੀ ਪੂਰੀ ਈ ਆਪਣੇ ਈਓ ਪਲੱਸ ਮੇਰੀ ਟੀਮ, ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ, ਲੋਕ ਵੀ ਚਾਹੁੰਦੇ ਹੈ, ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ, ਅਸੀਂ ਇਹਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ। ਇੱਥੋਂ ਦੇ ਆਮ ਜਿਹੜੇ ਸ਼ੋਪਕੀਪਰਸ ਹੈ, ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਹੈ ਗਾਹਕੀ ਹੈ ਉਹ ਵੀ ਵੱਧ ਜਾਂਦੀ। ਇੱਥੇ ਆਇਆ ਹਜੇ ਮਹੀਨਾ ਹੋਇਆ ਮੈਨੂੰ ਤੇ ਮੈਂ ਇਹਦਾ ਜੰਮਪਲ ਗੁਰਦਾਸਪੁਰ ਦਾ, ਮੈਂ ਜੋ ਇੱਥੋਂ ਜੰਮਿਆ ਪਲਿਆ, ਇੱਥੋਂ ਲੰਘੇ ਆ। ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ, ਮੈਂ ਇੱਥੇ ਰਸ਼ ਹੀ ਵੇਖਿਆ। ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ 'ਚ ਸੀਗਾ, ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ, ਕਿਉਂਕਿ ਬਚਪਨ 'ਚ ਅਸੀਂ ਪੁੱਛਦੇ ਕਿ ਯਾਰ ਰੋਡ ਇੰਨੀ ਛੋਟੀ ਹੈ, ਇਹ ਐਡੀ ਵੱਡੀ ਰੋਡ ਕਿੱਥੇ ਗਈ? ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ 'ਚ ਆਏ, ਜਦੋਂ ਅਸੀਂ ਸਾਰਾ ਡਾਟਾ ਕਢਾਇਆ, ਦੇਖਿਆ ਕਿ ਇਹਦੇ ਨਾਲੋਂ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ। ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖ, ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਸੇ ਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ 'ਤੇ ਲਾਇਆ। ਮੈਂ ਇਹੀ ਹੁਣ ਤਾਂ ਕਹਿੰਦਾ ਕਿ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਅਸੀਂ ਰਲ ਮਿਲ ਕੇ ਚੱਲੀਏ, ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ। ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ, ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ, ਆਪਣੀ ਮਾਲਕੀ ਦੇ ਅੰਦਰ ਰੱਖਦੇ। ਅੱਜ ਜਿਹੜੀ ਸਾਡੀ ਕਾਰਵਾਈ ਹੈ, ਉਹ ਕਾਰਵਾਈ ਇਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਦੀ ਸਹੂਲਤ ਦੇ ਸਕਣ। ਇਸ ਤੋਂ ਬਾਅਦ ਕਈਆਂ ਦੇ ਇਹੋ ਜਿਹੇ ਪਰਮਾਨੈਂਟ ਸਟਰਕਚਰ ਵੀ ਬਣੇ ਦੇ ਆ ਜਿਹੜੇ ਇਨਕਰੋਚਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਹੈ। ਮੈਂ ਹੁਣ ਇਹੀ ਕਹਿਣਾ ਚਾਹਾਂਗਾ, ਇਸ ਤੋਂ ਬਾਅਦ ਸਾਰਿਆਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਇਮੀਡੀਏਟਲੀ ਤੁਸੀਂ ਆਪਣੀ ਇਨਕਰੋਚਮੈਂਟ ਹਟਾ ਲਓ, ਨਹੀਂ ਤਾਂ ਅਸੀਂ ਕਾਰਵਾਈ ਫਿਰ ਆਰੰਭਾਂਗੇ। ਫਿਰ ਜਿਹੜੀ ਕਾਰਵਾਈ ਹੈ, ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ, ਆਪਣੀ ਜਿਹੜਾ ਸਬਜ਼ੀਆਂ, ਫਰੂਟ ਜਾਂ ਕਿਸੇ ਦੀ ਸੋਡੇ ਦੀ ਰੇਹੜੀ ਹੈ, ਹੋਰ ਤਰ੍ਹਾਂ ਦੀਆਂ ਰੇਹੜੀਆਂ ਜੇ ਨਾ ਹਟਾਈਆਂ, ਫਿਰ ਅਸੀਂ ਰੇਹੜੀਆਂ ਆਪਣੀਆਂ ਚੁੱਕ ਕੇ ਲੈ ਕੇ ਜਾਵਾਂਗੇ।